ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਰੋ ਮਹੱਲਾ ਤੀਜਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੁਵਿਧਾ ਮਨਮੁਖ ਰੋਗ ਵਿਆਪੇ, ਤ੍ਰਿਸ਼ਨਾ ਜਲਹਿ ਆਦਿ ਕਾਈ। ਮਰ ਮਰ ਜੰਮਹਿ ਠੌਰ ਨ ਪਾਵਹਿ, ਬਿਰਥਾ ਜਨਮ ਗਵਾਈ। ਮੇਰੇ ਪ੍ਰੀਤਮ ਕਰ ਕਿਰਪਾ ਦੇਹੁ ਬੁਝਾਈ। ਹਉ ਮੈਂ ਰੋਗੀ ਜਗਤ ਉਪਾਇਆ, ਬਿਨ ਸਬਦੈ ਰੋਗ ਨ ਜਾਈ। ਰਹਾਉ। ਸਿਮ੍ਰਿਤ ਸ਼ਾਸਤਰ ਪੜ੍ਹੈ ਮੁਨ ਕੀਤੇ, ਬਿਨ ਸਬਦੈ ਸੁਰਤ ਨ ਪਾਈ। ਤ੍ਰੈ ਗੁਣ ਸਭੇ ਰੋਗ ਵਿਆਪੇ, ਮਮਤਾ ਸੁਰਤ ਗਵਾਈ। ਇਕ ਆਪੇ ਕਾਢ ਲਏ ਪ੍ਰਭ ਆਪੇ, ਗੁਰ ਸੇਵਾ ਪ੍ਰਭ ਲਾਏ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਇੱਕ ਆਪੇ ਕਾਢ ਲਏ, ਇੱਥੇ ਠਮਕ ਹੈ। ਪ੍ਰਭ ਆਪੇ, ਇੱਥੇ ਵਿਸਰਾਮ ਲਾਉਣਾ ਹੈ। ਗੁਰ ਸੇਵਾ ਪ੍ਰਭ ਲਾਏ। ਹਰ ਕਾ ਨਾਮ ਨਿਧਾਨੋ ਪਾਇਆ, ਸੁਖ ਵਸਿਆ ਮਨ ਆਏ। ਇਹ ਵੀ ਆਏ ਲਾਂ ਦੇ ਨਾਲ ਪਾਠ ਹੈ, ਪੋਥੀਆਂ 'ਚ ਆਏ ਛਪਿਆ ਹੈ, ਸਿਹਾਰੀ ਲੱਗੀ ਹੋਈ ਹੈ, ਪਰ ਪਾਠ ਲਾਂ ਦੇ ਨਾਲ ਹੈ। ਚੌਥੀ ਪਦਵੀ ਗੁਰਮੁਖ ਵਰਤ ਹੈ, ਤੇਨ ਨਿਜ ਘਰ ਵਾਸਾ ਪਾਇਆ। ਪੂਰੈ ਸਤਿਗੁਰ ਕਿਰਪਾ ਕੀਨੀ, ਵਿੱਚ ਹੋ ਆਪ ਗਵਾਇਆ। ਏਕਸ ਕੀ ਸਿਰ ਕਾਰ ਏਕ, ਇਹ ਏਕਸ ਕੀ ਇੱਥੇ ਠਮਕ ਹੈ, ਸਿਰ ਕਾਰ ਏਕ, ਸਿਰਕਾਰ ਇਕੱਠਾ ਪਾਠ ਨਹੀਂ ਕਰਨਾ, ਵੱਖਰਾ ਬੋਲਣਾ ਹੈ, ਸਿਰ ਕਾਰ ਏਕ। ਜਿਨ ਬ੍ਰਹਮਾ ਵਿਸ਼ਨ ਰੁਦਰ ਉਪਾਇਆ, ਜਿਨ ਪਦ ਤੇ ਵਿਸਰਾਮ ਲਾਉਣਾ ਹੈ। ਨਾਨਕ ਨਿਹਚਲ ਸਾਚਾ ਏਕੋ, ਨਾ ਉਹ ਮਰੈ ਨਾ ਜਾਇਆ।
ਯਮਕ ਲਾਉਣੀ, ਵਿਸਰਾਮ।
ਜੇਨ ਪਦ ਤੇ ਯਮਕ ਲਾਉਣੀ ਹੈ। ਏਕਸ ਕੀ ਸਿਰ ਕਾਰ ਏਕ, ਇੱਥੇ ਵਿਸਰਾਮ ਹੈ। ਜੇਨ ਪਦ ਤੇ ਯਮਕ ਲਾ ਕੇ ਬੋਲਣਾ ਹੈ। ਜੇਨ ਬ੍ਰਹਮਾ ਵਿਸ਼ਨ ਰੁਦਰ ਉਪਾਇਆ, ਨਾਨਕ ਨਿਹਚਲ ਸਾਚਾ ਏਕੋ, ਨਾ ਉਹ ਮਰੈ ਨਾ ਜਾਇਆ।
ਭੈਰੋ ਮਹੱਲਾ ਤੀਜਾ। ਮਨਮੁਖ ਦੁਬਦਾ ਸਦਾ ਹੈ ਰੋਗੀ, ਰੋਗੀ ਸਗਲ ਸੰਸਾਰਾ। ਗੁਰਮੁਖ ਬੂਝਹਿ ਰੋਗ ਗਵਾਵਹਿ, ਗੁਰ ਸਬਦੀ ਵਿਚਾਰਾ। ਹਰ ਜੀਉ ਸਤ ਸੰਗਤ ਮੇਲਾਏ, ਨਾਨਕ ਤਿਸਨੂੰ ਦੇ ਵਡਿਆਈ, ਜੋ RAM ਨਾਮ ਚਿਤ ਲਾਏ। ਰਹਾਉ। ਮਮਤਾ ਕਾਲ ਸਭ ਰੋਗ ਵਿਆਪੇ, ਤਿਨ ਜਮ ਕੀ ਹੈ ਸਿਰ ਕਾਰਾ। ਗੁਰਮੁਖ ਪ੍ਰਾਣੀ ਜਮ ਨੇੜ ਨ ਆਵੈ।
ਗੁਰਮੁਖ ਪ੍ਰਾਣੀ ਜਾਮ ਨੇੜ ਨਾ ਆਵੈ।
ਜਿਨ ਹਰ ਰਾਖਿਆ ਉਰ ਧਾਰਾ। ਜਿਨ ਹਰ ਕਾ ਨਾਮ ਨਾ ਗੁਰਮੁਖ ਜਾਤਾ, ਸੇ ਜਗ ਮਹਿ ਕਾਹੇ ਆਇਆ।
ਜਿਨ ਹਰ ਕਾ ਨਾਮ ਨ ਗੁਰਮੁਖ ਜਾਤਾ, ਇੱਥੇ ਵਿਸਰਾਮ, ਸੇ ਜਗ ਮਹਿ ਕਾਹੇ ਆਇਆ।
ਗੁਰ ਕੀ ਸੇਵਾ ਕਦੇ ਨਾ ਕੀਨੀ, ਬਿਰਥਾ ਜਨਮ ਗਵਾਇਆ। ਨਾਨਕ ਸੇ ਪੂਰੇ ਵਡਭਾਗੀ, ਸਤਿਗੁਰ ਸੇਵਾ ਲਾਏ। ਜੋ ਇੱਛਹਿ ਸੋਈ ਫਲ ਪਾਵਹਿ, ਗੁਰਬਾਣੀ ਸੁਖ ਪਾਏ।
ਭੈਰੋ ਮਹੱਲਾ ਤੀਜਾ। ਦੁਖ ਵਿੱਚ ਜੰਮੈ ਦੁਖ ਮਰੈ, ਦੁਖ ਵਿੱਚ ਕਾਰ ਕਮਾਏ। ਗਰਭ ਜੋਨੀ ਵਿੱਚ ਕਦੇ ਨਾ ਨਿਕਲੈ, ਬਿਸਟਾ ਮਾਹਿ ਸਮਾਇ। ਤ੍ਰੇਗ ਤ੍ਰੇਗ ਮਨ ਮੁਖ ਜਨਮ ਗਵਾਇਆ।
ਤ੍ਰਿਗ ਤ੍ਰਿਗ ਮਨਮੁਖ ਜਨਮ ਗਵਾਇਆ।
ਤ੍ਰੇਗ ਤ੍ਰੇਗ ਮਨ ਮੁਖ।
ਥੋੜਾ ਜਿਹਾ ਤ੍ਰਿਗ ਤ੍ਰਿਗ ਸ਼ਬਦ ਬੋਲਣਾ ਹੈ। ਤ੍ਰਿਗ ਤ੍ਰਿਗ ਮਨਮੁਖ ਜਨਮ ਗਵਾਇਆ।
ਤ੍ਰੇਗ ਤ੍ਰੇਗ ਮਨ ਮੁਖ ਜਨਮ ਗਵਾਇਆ। ਪੂਰੇ ਗੋਰ ਕੀ ਸੇਵ ਨਾ ਕੀਨੀ, ਹਰ ਕਾ ਨਾਮ ਨਾ ਭਾਇਆ।
ਹਾਂ।
ਰਹਾਉ। ਗੋਰ ਕਾ ਸ਼ਬਦ ਸਭ ਰੋਗ ਗਵਾਏ, ਜਿਸਨੂੰ ਹਰ ਜੀਉ ਲਾਏ। ਨਾਮੇ ਨਾਮ ਮਿਲੈ ਵਡਿਆਈ, ਜਿਸਨੂੰ ਮਨ ਵਸਾਏ। ਸਤਿਗੁਰ ਭੇਟੈ ਤਾ ਫਲ ਪਾਏ, ਸਚ ਕਰਨੀ ਸੁਖ ਸਾਰ। ਸੇ ਜਨ ਨਿਰਮਲ ਜੋ ਹਰ ਲਾਗੇ, ਹਰ ਨਾਮੇ ਧਰਹਿ ਪਿਆਰ। ਤਿਨ ਕੀ ਰੇਣ ਮਿਲੈ ਤਾਂ ਮਸਤਕ ਲਾਈ, ਜਿਨ ਸਤਿਗੁਰ ਪੂਰਾ ਧਿਆਇਆ। ਨਾਨਕ ਤਿਨ ਕੀ ਰੇਣ ਪੂਰੈ ਭਾਗ ਪਾਈਐ, ਜਿਨੀ RAM ਨਾਮ ਚਿਤ ਲਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।